ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮੈਂ ਤੁਹਾਨੂੰ ਉਹ ਘਰ ਦਿਖਾ ਰਿਹਾ ਜਿਹਦੀ ਹਾਲਤ ਬਹੁਤ ਖਰਾਬ ਹੈ, ਜਿਹੜੇ ਕਿ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਸਰਕਾਰ ਵੱਲੋਂ ਪੈਸੇ ਦਿੱਤੇ ਗਏ ਹੈ ਗਰੀਬਾਂ ਨੂੰ ਕੱਚੇ ਮਕਾਨਾਂ ਦੇ। ਸਾਡੇ ਪਿੰਡ ਕੋਟੜੇ ਦੇ ਵਿੱਚ ਨਾ ਇੱਕ ਮਕਾਨ ਆ, ਸਾਹਮਣੇ ਤੁਸੀਂ ਦੇਖ ਸਕਦੇ ਆ। ਇਹਨਾਂ ਦਾ ਪੈਸਾ ਤਾਂ ਮਨਜ਼ੂਰ ਹੋ ਗਿਆ, ਬੋਰਡ ਵੀ ਲੱਗਿਆ ਵਾ, ਮੈਂ ਤੁਹਾਨੂੰ ਬੋਰਡ ਵੀ ਦਿਖਾਊਂਗਾ। ਤੇ 30 ਕੁ ਹਜ਼ਾਰ ਰੁਪਏ ਇਹਨਾਂ ਕੋਲ ਆਇਆ ਆ, ਇੰਨਾ ਕੁ ਖੜਾ ਹੋਇਆ ਇਹਨਾਂ ਦਾ, ਦੇਖ ਲਓ। ਇੰਨਾ ਕੁ ਬਸ, ਇੰਨਾ ਕੁ। ਬਾਕੀ ਕੰਧਾਂ ਕੁੰਧਾਂ ਸਾਰੀ ਉੱਕਣੇ ਹੀ ਨੇ ਸਾਰੀਆਂ। ਲਓ, 30,000 ਰੁਪਈਆ ਹਾਲੇ ਕੁੱਲ ਦਿੱਤਾ ਇਹਨਾਂ ਨੂੰ। ਇਹ ਵੀ ਕਈ ਮਹੀਨੇ ਹੋ ਗਏ ਪੈਸੇ ਆਏ ਨੂੰ। ਕਹਿੰਦੇ ਬਾਕੀ ਪੈਸੇ ਥੋੜੀ ਇਹਨੇ ਕੰਮ ਚਲਾਓ ਤੁਸੀਂ, ਫੇਰ ਅਸੀਂ ਪਾਉਣੇ ਖਾਤੇ 'ਚ। ਰੁਪਈਆ ਇੱਕ ਨਹੀਂ ਪਾਇਆ ਹੈਗਾ। ਆਹ ਤੁਸੀਂ ਦੇਖ ਸਕਦੇ ਆ, ਜੋ ਸਰਕਾਰ ਨੇ ਇੱਕ ਬੋਰਡ ਜਿਹਾ ਵੀ ਨਾ ਇੱਥੇ ਲਿਖ ਕੇ ਲਾ ਕੇ ਗਏ ਆ ਘਰ ਦੇ ਕੋਲ, ਤੇ ਹਾਲਤ ਜਮਾਂ ਤੇ ਖਰਾਬ ਆ ਘਰ ਦੀ। ਤੁਹਾਨੂੰ ਦੇਖ ਲਓ, ਲਓ। ਗਰੀਬ ਨੂੰ ਹੁੰਦਾ ਵੀ ਚੱਲ ਕੋਈ ਨਹੀਂ, ਮੈਨੂੰ ਕੱਚੇ ਮਕਾਨ ਦਾ ਪੈਸਾ ਮੇਰੇ ਆ ਜਾਊਗਾ ਜਲਦੀ ਦੇ ਜਲਦੀ। ਮੈਂ ਤੁਹਾਨੂੰ ਪਹਿਲਾਂ ਬੋਰਡ ਦਿਖਾਉਣਾ, ਫਿਰ ਮੈਂ ਗੱਲਬਾਤ ਕਰਾਉਂਗਾ ਤੁਹਾਡੀ ਸਾਰੀ ਉਹ। ਤੇ ਆਹ ਹੈ, ਤੇ ਆਹ ਮਕਾਨ ਉੱਪਰ ਦੇਖ ਲਓ, ਛੱਤ ਕਹੀ ਜੀ ਆ। ਠੀਕ ਆ, ਇਹ ਗਿਰਨੇ ਨੂੰ ਤਿਆਰ ਹੈ। ਆਹ ਦੇਖ ਲਓ ਇੱਧਰ, ਠੀਕ ਆ ਨਾ, ਇੱਧਰ ਆ ਵੀ ਕਾਗਜ਼ ਪਾਇਆ ਹੋਇਆ ਨੇ ਉੱਪਰ, ਤੇ ਇਦਾਂ ਆਹ ਤਾਂ ਗਿਰੇ ਗਿਆ ਤਾਂ ਇੰਨਾ ਕੁ ਤਾਂ ਇਹਨਾਂ ਦਾ ਆਹ, ਜਿੱਥੇ ਆਹ ਪਿਆ ਟਾਇਲ ਟੂਲ ਜੀ। ਅਗਲੀ ਗੱਲ ਮੈਂ ਤੁਹਾਨੂੰ ਦਿਖਾਉਣਾ ਹੈ, ਆਹ ਬੋਰਡ ਜਿਹਾ ਲਿਖ ਕੇ ਗਏ ਆ, ਇਹ ਜਿਹੜਾ ਬੋਰਡ ਆ ਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਗਰੀਬ ਗ੍ਰਾਮ, ਇਹ ਲਿਖਿਆ ਹੋਇਆ ਤੇ ਉੱਪਰ ਲਓ, ਪੜ੍ਹ ਲਓ। ਪੈਸੇ ਆ ਦੇ ਕਹਿੰਦੇ ਸਾਡੇ ਮਨਜ਼ੂਰ ਸਾਰਾ ਕੁਝ ਹੋ ਗਿਆ ਤਾਂ, ਤੇ ਮਨਜ਼ੂਰ ਹੋਏ ਵੇ ਪੈਸੇ ਹਾਲ ਤੱਕ ਨਹੀਂ ਆਏ ਹੈਗੇ। ਜਿੰਨੇ ਕੁ ਆਏ ਆ ਤੁਹਾਡੇ ਸਾਹਮਣੇ ਆ, ਤੇ ਆਪਾਂ ਗੱਲਬਾਤ ਵੀ ਕਰਾ ਦਿੰਦੇ ਹਾਂ ਤੁਹਾਡੀ ਸਾਰੀ, ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਅਸੀਂ ਸਰਕਾਰ ਨੂੰ ਬੇਨਤੀ ਹੈ ਇਹ ਭਾਈ, ਜਿਹੜੇ ਗਰੀਬਾਂ ਨੂੰ ਪੈਸੇ ਤੁਸੀਂ ਦਿੱਤੇ ਆ ਮਕਾਨਾਂ ਵਾਸਤੇ, ਕਿਰਪਾ ਕਰਕੇ ਉਹ ਪੈਸੇ ਬਾਕੀ ਜਿੰਨੇ ਰਹਿੰਦੇ ਆ, 1,20,000 ਰੁਪਇਆ ਮਨਜ਼ੂਰ ਹੋਇਆ ਵਾ ਨਾ, 30,000 ਰੁਪਇਆ ਆਇਆ ਇਹ ਵਿੱਚ ਤੇ 90,000 ਰੁਪਇਆ ਹਾਲੇ ਬਾਕੀ ਰਹਿੰਦਾ। ਇਹ ਪੈਸਾ ਆ ਜਾਵੇ, ਇਹਨਾਂ ਦੀ ਮਕਾਨ ਦੀ ਛੱਤ ਆ ਜਿਹੜੀ ਉਹ ਪੈਂਦੀ ਹੋ ਜਾਵੇ। ਦੇਖ ਲਓ ਉੱਕਣੀ ਹੈ ਕਿ ਨਾ। ਇਹ ਤੁਹਾਨੂੰ ਪੈਸੇ ਆ ਜਿਹੜੇ ਜੀ ਇਹ, ਹਾਂਜੀ, ਪੈਸੇ ਆਇਆਂ ਨੂੰ ਕਿੰਨਾ ਸਮਾਂ ਹੋ ਗਿਆ ਔਰ ਸਾਨੂੰ ਦੱਸੋਗੇ ਤੁਸੀਂ? ਬੋਲੋ ਮਾਤਾ ਜੀ।
ਕਿੰਨੇ ਚਿਰ ਹੋ ਗਿਆ ਪੈਸੇ ਆਏ ਨੂੰ?
ਕਿੰਨਾ ਸਮਾਂ ਹੋ ਗਿਆ ਪੈਸਾ ਆਇਆਂ ਨੂੰ, ਮੈਂ ਤਾਂ ਐਂ ਪੁੱਛਦਾ।
ਹੈਂ?
ਤੇ ਚਲੋ, ਹਾਂਜੀ, ਜਿਹੜੇ ਪੈਸੇ ਆਏ ਆ 1,20,000 ਚੋਂ ਕਿੰਨੇ ਪੈਸੇ ਆਏ ਆ ਤੁਹਾਡੇ ਕੋਲ?
ਇਹ ਸਾਨੂੰ ਆਇਆ ਜੀ 30,000 ਰੁਪਈਆ।
ਅੱਛਾ, 30,000 ਚ ਕਿੰਨਾ ਕੁ ਬਣ ਗਿਆ?
ਬਸ ਆਹੀ ਬਣਿਆ ਇੰਨਾ ਕੁ ਜੀ।
ਆ ਇੰਨਾ ਕੁ ਬਣਿਆ 30,000 ਚ, ਹੈਂ?
1,20,000 ਮਨਜ਼ੂਰ ਤਾਂ, ਹਾਲੇ ਤੱਕ ਨਹੀਂ ਆਇਆ ਹੈਗਾ।
ਕਿੰਨੇ ਮਨਜ਼ੂਰ ਹੋ ਗਏ?
1,20,000।
1,20,000 ਮਨਜ਼ੂਰ ਹੋਏ ਆ, 30,000 ਰੁਪਈਆ ਆਇਆ।
20 ਆਇਆ।
ਤੇ ਹੁਣ ਸਰਕਾਰ ਨੂੰ ਕੀ ਬੇਨਤੀ ਆ?
ਕਹਿੰਦੇ ਤਾਂ ਹੈਗੇ ਪਾਉਂਦੇ, ਪਾਉਂਦੇ ਤਾਂ ਹੈ ਨਹੀਂ ਕੰਮ।
ਕਿੰਨਾ ਚਿਰ ਹੋ ਗਿਆ ਪੈਸੇ ਆਇਆਂ ਨੂੰ ਇਹਨਾਂ ਨੂੰ?
6 ਮਹੀਨੇ ਹੋ ਗਏ।
6 ਮਹੀਨੇ ਹੋ ਗਏ ਪੈਸੇ ਆਏ ਨੂੰ 30,000 ਨੂੰ। ਲਓ ਤੁਸੀਂ ਸੁਣ ਲਓ ਜੀ, 30,000 ਰੁਪਈਏ ਨੂੰ 6 ਮਹੀਨੇ ਹੋ ਗਏ, ਬਾਕੀ ਪੈਸੇ ਹਾਲੇ ਤੱਕ ਕਦ ਆਉਣਗੇ ਸਰ? ਇਹ ਯਾਰ ਗਰੀਬ ਬੰਦੇ ਆ, ਇਹ ਉਡੀਕ ਰਹੇ ਵੀ ਪੈਸੇ ਕਦ ਆਉਣਗੇ ਸਾਡੇ ਕੋਲ। ਇਹੀ ਬੇਨਤੀ ਆ।
ਹਾਲ ਆ, ਪਾਣੀ ਥੱਲੇ ਖੜਾ।
ਹਾਂ ਹਾਂ, ਬਿਲਕੁਲ। ਆ ਸਾਰੇ ਦੇਖ ਲਓ, ਘਰ ਦੀ ਬੁਰੀ ਹਾਲਤ ਹੈ। ਤੇ ਤੁਹਾਨੂੰ ਮੈਂ ਬਾਰ-ਬਾਰ ਇਹ ਚੀਜ਼ ਤਾਂ ਹੀ ਦਿਖਾਈ ਆ ਵੀ ਇੰਨਾ ਕੁ ਬਣਿਆ ਹਾਲੇ ਇਹ। ਬਾਕੀ ਪੈਸੇ ਜਿਹੜੇ ਉਹ ਸਰਕਾਰ ਨੂੰ ਬੇਨਤੀ ਆ, ਉਹ ਜਲਦੀ ਦਿੱਤੇ ਜਾਣ, ਜਿਹੜੀ ਛੱਤ ਆ ਇਹ ਪੈ ਜਾਵੇ ਗਰੀਬਾਂ ਦੇ ਸਿਰ ਦੇ ਉੱਪਰ। ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।